ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੇ ਇਸ ਵਿਸ਼ੇ ਵਿੱਚ ਗੱਲ ਕਰਾਂਗੇ ਕਿ ਅਸੀਂ ਜਿਨ੍ਹਾਂ ਦੀ ਵੀ ਸੇਵਾ ਕਰਦੇ ਹਾਂ, ਸੋ ਉਹ ਆਪਣੀ ਜਗ੍ਹਾ ਠੀਕ ਹੈ। ਸੋ ਜ਼ਿਆਦਾ ਤੱਕ ਫਰਿਆਦ ਕਿਉਂ ਨਹੀਂ ਕਬੂਲ ਹੁੰਦੀ, ਮਨਜ਼ੂਰ ਕਿਉਂ ਨਹੀਂ ਸੇਵਾ ਹੁੰਦੀ, ਕਿੱਥੇ ਰੁਕਾਵਟ ਆ ਰਹੀ ਆ? ਸੋ ਆਪਾਂ ਅੱਜ ਇਸ ਵਿਸ਼ੇ 'ਤੇ ਹੀ ਗੱਲ ਕਰਨੀ ਆ, ਕਿਉਂਕਿ ਇਸ ਵਿਸ਼ੇ ਵਿੱਚ ਆਪਾਂ ਦੱਸਾਂਗੇ ਕਿ ਕਿਹਨਾਂ ਕਿਹਨਾਂ ਦੀ ਮਾਨਤਾ ਨਿਗਮਾ ਪੈਣਾ ਜ਼ਰੂਰੀ ਹੈ, ਜਿਹਦੇ ਨਾਲ ਅਰਦਾਸ ਕਬੂਲ ਹੁੰਦੀ ਹੈ। ਸੋ ਆਪਾਂ ਜਿਵੇਂ ਥੰਬਨੇਲ 'ਤੇ ਲਿਖਿਆ ਹੋਇਆ ਕਿ ਆਹ ਤਿੰਨਾਂ ਦੇਵਤਿਆਂ ਦਾ ਨਾਮ ਲੈਣਾ ਜ਼ਰੂਰੀ ਹੈ, ਅਤੇ ਆਪਾਂ ਪੂਰੀ ਵੀਡੀਓ ਦੇ ਵਿੱਚ ਗੱਲ ਚੰਗੀ ਤਰ੍ਹਾਂ ਸਮਝਾਵਾਂਗੇ। ਸੋ ਇਸ ਤਰੀਕੇ ਨਾਲ ਤੁਸੀਂ ਕਰਮ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਫਰਕ ਨਜ਼ਰ ਆਵੇਗਾ ਜੀ ਸੇਵਾ ਵਿੱਚ। ਸੋ ਜਿਨ੍ਹਾਂ ਦੇ ਨਾਲ ਇਹ ਸਭ ਕੁਛ ਹੋ ਰਿਹਾ ਹੈ ਕਿ ਫਰਿਆਦਾਂ ਕਰਦੇ ਆ, ਸੇਵਾ ਕਰਦੇ ਆ, ਸੇਵਾ ਅਰਥ ਨਹੀਂ ਆ ਰਹੀ, ਕਬੂਲ ਨਹੀਂ ਹੋ ਰਹੀ, ਸੇਵਾ 'ਚ ਵੀ ਤੁਸੀਂ ਪੂਰੇ ਹੋ, ਜਿਨ੍ਹਾਂ ਦੀ ਸੇਵਾ ਕਰਦੇ ਹੋ ਖੁਸ਼ ਵੀ ਹੈ, ਤੁਹਾਨੂੰ ਦਰਸ਼ਨ ਵੀ ਦੇ ਰਹੇ ਆ, ਕਿਰਪਾ ਵੀ ਹੈ, ਪਰ ਕੰਮ ਕਿਉਂ ਨਹੀਂ ਹੁੰਦਾ? ਸੋ ਆਪਾਂ ਅੱਜ ਇਹਦੇ 'ਤੇ ਵੀਡੀਓ ਬਣਾਉਣ ਲੱਗੇ ਆ ਜੀ। ਸੋ ਬਾਕੀ ਜੇਕਰ ਤੁਹਾਨੂੰ ਇੰਗਲਿਸ਼ ਦੇ ਵਿੱਚ ਸਾਡੀ ਆਵਾਜ਼ ਸੁਣਾਈ ਦਿੰਦੀ ਹੈ ਤਾਂ ਕੋਸ਼ਿਸ਼ ਕਰਿਆ ਕਰੋ ਕਿ ਤੁਹਾਨੂੰ ਖੁਦ ਨੂੰ ਹੀ ਉਹ ਆਵਾਜ਼ ਨੂੰ ਸਹੀ ਕਰਨਾ ਪੈਣਾ ਆ, ਤੁਹਾਡੇ ਫੋਨ ਤੋਂ ਹੀ ਖੁਦ ਹੋਣੀ ਆ, ਕਿਉਂਕਿ ਆਪਾਂ ਇੱਕ ਸ਼ਾਰਟ ਵੀਡੀਓ ਬਣਾ ਕੇ ਪਾਈ ਹੋਈ ਆ, ਜਿਵੇਂ ਉਹਦੇ ਵਿੱਚ ਦੱਸਿਆ ਗਿਆ ਆ ਉਵੇਂ ਹੀ ਤੁਸੀਂ ਆਪਣੀ ਵੀਡੀਓ 'ਤੇ ਜਾ ਕੇ ਆਵਾਜ਼ ਸਹੀ ਕਰ ਸਕਦੇ ਹੋ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਸੋ ਕਮੈਂਟਾਂ ਪੂਰੀਆਂ ਜ਼ਰੂਰ ਸੁਣਿਆ ਕਰੋ। ਸੋ ਕਮੈਂਟਾਂ ਦੇ ਵਿੱਚੋਂ ਵੀ ਤੁਹਾਨੂੰ ਬਿਨਾਂ ਪੁੱਛਿਆਂ ਕਈ ਸਵਾਲਾਂ ਦੇ ਜਵਾਬ ਆਸਾਨੀ ਨਾਲ ਮਿਲ ਜਾਣਗੇ ਜੀ। ਸੋ ਬਾਕੀ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ ਜੀ, ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਪੀਰਾਂ ਨੂੰ ਮੰਨਦੇ ਹਾਂ। ਕਹਿੰਦੇ ਕਿ ਸੁਪਨੇ ਦੇ ਵਿੱਚ ਮੈਨੂੰ ਚਾਰ ਕੋਨਿਆਂ ਵਾਲਾ ਦੀਵਾ ਸ਼ਾਇਦ ਨਜ਼ਰ ਆਇਆ। ਕਹਿੰਦੇ ਕਿ ਇੱਕ ਪਾਸਿਓਂ ਸੇਕ ਉਹਦੀ ਟੁੱਟੀ ਹੋਈ ਸੀ। ਸੋ ਦੇਖੋ ਜੀ, ਜੇਕਰ ਤੁਹਾਨੂੰ ਚਿਰਾਗ ਨਜ਼ਰ ਆਉਂਦੇ ਆ ਅਤੇ ਤੁਸੀਂ ਜੇ ਕਦੇ ਸੇਵਾ ਕਰਦੇ ਸੀ ਜਾਂ ਬਜ਼ੁਰਗ ਕਰਦੇ ਗਏ ਆ, ਹੁਣ ਨਹੀਂ ਕਰ ਰਹੇ, ਤਾਂ ਤੁਸੀਂ ਉੱਥੇ ਗੌਰ ਕਰੋ ਥੋੜ੍ਹੀ ਜਿਹੀ। ਅਤੇ ਜੇਕਰ ਚਿਰਾਗਾਂ ਦੀ ਕੋਈ ਭੁੱਲ ਹੈ ਤਾਂ ਵੀ ਇਹ ਸੰਕੇਤ ਮਿਲਦੇ ਨੇ। ਜਾਣੇ ਅਣਜਾਣੇ 'ਚ ਹੋਈ ਗਲਤੀ ਦੀ ਮਾਫੀ ਮੰਗ ਲਿਆ ਕਰੋ। ਜੇਕਰ ਸੇਵਾ ਕਰ ਰਹੇ ਹੋ ਫਿਰ ਵੀ, ਹਾਂਜੀ ਸੌਰੀ, ਇੱਥੇ ਲਿਖਿਆ ਵੀ ਹੋਇਆ ਹੈ ਕਿ ਅਸੀਂ ਸੇਵਾ ਕਰਦੇ ਹਾਂ ਪੀਰਾਂ ਦੀ। ਸੋ ਜਦੋਂ ਸਾਡੇ ਕੋਲੋਂ ਕੋਈ ਜਾਣੇ ਅਣਜਾਣੇ 'ਚ ਗਲਤੀ ਹੋ ਜਾਂਦੀ ਆ, ਸੋ ਜਾਂ ਜੂਠੇ ਮੂਠੇ ਹੱਥ ਵੀ ਚਿਰਾਗਾਂ ਨੂੰ ਲੱਗ ਜਾਂਦੇ ਆ, ਹੱਥ ਧੋ ਕੇ ਹੀ ਵੈਸੇ ਤਾਂ ਚਿਰਾਗਾਂ ਨੂੰ ਲਗਾਓ। ਬਾਕੀ ਕਈ ਗੱਲਾਂ ਦਾ ਧਿਆਨ ਰੱਖਣਾ ਜੇਕਰ ਤੁਸੀਂ ਗ੍ਰਹਿਸਥ ਵਿੱਚੋਂ।
ਅਤੇ ਚਿਰਾਗ ਰੌਸ਼ਨ ਕਰਨੇ ਆ ਉਹਨਾਂ ਦੇ ਦਿਨ 'ਤੇ, ਤਾਂ ਉਸ ਦਿਨ ਸਾਫ਼ ਸੁਥਰੇ ਹੋ ਕੇ ਹੀ ਦਰਬਾਰ ਦੇ ਵਿੱਚ ਜਾਣਾ ਆ। ਉਸ ਦਿਨ ਨਹੀਂ, ਵੈਸੇ ਹਰ ਰੋਜ਼ ਜੇਕਰ ਤੁਸੀਂ ਹਰ ਰੋਜ਼ ਨਮਸਕਾਰ ਕਰਦੇ ਹੋ, ਧੂਫ ਬੱਤੀ ਕਰਦੇ ਹੋ, ਅਤੇ ਗ੍ਰਹਿਸਥ ਵਿੱਚ ਜਿਹੜਾ ਇਨਸਾਨ ਹੈ ਉਹ ਨਹਾ ਧੋ ਕੇ ਹੀ ਹਮੇਸ਼ਾ ਇਹ ਸੇਵਾ ਸਿਮਰਨ ਕਰੇ ਤਾਂ ਚੰਗਾ ਹੈ। ਸਿਮਰਨ ਤੁਸੀਂ ਕਰ ਸਕਦੇ ਹੋ, ਪਰ ਸੇਵਾ ਜੋ ਕਰਨੀ ਆ ਹੱਥੀਂ, ਕਿਉਂਕਿ ਸਿਮਰਨ ਤਾਂ ਆਪਣੇ ਅੰਦਰ ਚੱਲਣਾ, ਅੰਦਰ ਹੀ ਆ, ਉਹ ਕਿਤੇ ਬਾਹਰ ਨਹੀਂ ਹੈ, ਪਰਮਾਤਮਾ ਅੰਦਰ ਹੀ ਆ। ਪਰ ਅਸੀਂ ਸਰੀਰ ਦੀ ਸਫਾਈ ਰੱਖਦੇ ਹਾਂ, ਸੁੱਚਮ ਰੱਖਦੇ ਹਾਂ ਆਪਣੇ ਲਈ, ਅਤੇ ਉਹ ਪਰਮਾਤਮਾ ਦੀ ਜਦੋਂ ਅਸੀਂ ਸੇਵਾ ਕਰਦੇ ਹਾਂ, ਉਹਨਾਂ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਯਾਨੀ ਕਿ ਚਿਰਾਗਾਂ ਦੀ ਸੇਵਾ ਕਰਦੇ ਹੋ, ਹੋਰ ਬਹੁਤ ਸਮਾਨ ਦਰਬਾਰ ਵਿੱਚ ਰੱਖਿਆ ਹੁੰਦਾ ਆ ਅਸੀਂ। ਸੋ ਉਹ ਅਸੀਂ ਹੱਥੀਂ ਛੂਹਣੀ ਆ ਚੀਜ਼ ਅਤੇ ਕੋਸ਼ਿਸ਼ ਕਰੀਏ ਕਿ ਇਸ ਤਨ ਦੀ ਵੀ ਸਫਾਈ ਰੱਖੀਏ। ਸੋ ਮਨ ਦੀ ਸਫਾਈ ਤਾਂ ਹੈ ਹੀ, ਪਰ ਤਨ ਦੀ ਸਫਾਈ ਰੱਖ ਕੇ ਵੀ ਅਸੀਂ ਇਹ ਕਰਮ ਕਰਨਾ ਹੈ। ਸੋ ਬਾਕੀ ਮਨ ਸਾਫ਼ ਹੋਣਾ ਚਾਹੀਦਾ। ਸੇਵਾ ਜੋ ਸਿਮਰਨ ਦੀ ਹੈ ਉਹ ਤੁਸੀਂ ਕਰਦੇ ਜਾਓ, ਨਹੀਂ ਵੀ ਨਹਾਤੇ ਧੋਤੇ ਅੰਮ੍ਰਿਤ ਵੇਲੇ ਜਾਗ ਆ ਜਾਂਦੀ ਹੈ ਤਾਂ ਫਿਰ ਅਚਾਨਕ ਉੱਠ ਕੇ ਕੋਈ ਨਹਾਉਣ ਦੀ ਹਰ ਕੋਈ ਹਿੰਮਤ ਨਹੀਂ ਕਰ ਸਕਦਾ, ਅਤੇ ਸਿਮਰਨ ਕਰਨ ਨੂੰ ਮਨ ਕਰਦਾ ਤਾਂ ਬੇਫਿਕਰ ਹੋ ਕੇ ਸਿਮਰਨ ਕਰੋ, ਕਿਉਂਕਿ ਅਸੀਂ ਮਨ ਵਿੱਚ ਸਿਮਰਨ ਕਰਨਾ ਆ, ਕੋਈ ਹੱਥ ਵਿੱਚ ਚੀਜ਼ ਨਹੀਂ ਰੱਖਣੀ। ਸੋ ਇਸ ਕਰਕੇ ਸੋ ਬਾਕੀ ਜਦੋਂ ਦਰਬਾਰ ਦੀ ਸੇਵਾ ਕਰਨੀ ਆ ਤਾਂ ਉੱਥੇ ਕੋਸ਼ਿਸ਼ ਕਰਨੀ ਆ ਕਿ ਨਹਾ ਧੋ ਕੇ ਜਾਇਆ ਜਾਵੇ ਜੀ, ਫਿਰ ਹੀ ਮਾਲਕ ਦਾ ਜੋ ਵੀ ਸਮਾਨ ਪਿਆ ਹੋਇਆ ਉਹਨੂੰ ਛੂਹਿਆ ਜਾਵੇ। ਸੋ ਜਦੋਂ ਕੋਈ ਨਾ ਕੋਈ ਐਸੀ ਗਲਤੀ ਹੋ ਜਾਂਦੀ ਆ ਅਤੇ ਸੁਪਨੇ ਆਉਣ ਲੱਗ ਪੈਂਦੇ ਨੇ, ਕਿਉਂਕਿ ਚਿਰਾਗਾਂ ਦੀ ਬੇਅਦਬੀ ਹੋ ਜਾਂਦੀ ਆ, ਬੇਅਦਬੀ ਕਰਦੇ ਹਾਂ ਅਸੀਂ ਜਦੋਂ ਸੇਵਾ ਕਰਦੇ ਹਾਂ। ਕਈ ਵਾਰ ਅਣਜਾਣਪੁਣੇ 'ਚ ਹੀ ਹੋ ਜਾਂਦਾ, ਜਾਣ ਬੁੱਝ ਕੇ ਵੈਸੇ ਕੋਈ ਜ਼ਿਆਦਾ ਤੱਕ ਇਹ ਕਰਮ ਨਹੀਂ ਕਰਦਾ। ਜ਼ਿਆਦਾ ਤੱਕ ਉਹ ਜਾਣ ਬੁੱਝ ਕੇ ਐਸੇ ਕਰਮ ਕਰਨਗੇ ਜਿਹੜੇ ਹੰਕਾਰ ਵਿੱਚ ਨੇ, ਸੇਵਾ ਨਹੀਂ ਕਰਦੇ। ਉਹਨਾਂ ਨੂੰ ਤੁਸੀਂ ਕਹਿ ਦਿੰਦੇ ਹੋ ਕਿ ਆਹ ਕਰਮ ਕਰ ਦਿਓ, ਪਰ ਪੁੱਠਾ ਕਰਨਗੇ। ਐਸੇ ਬਹੁਤ ਲੋਕ ਹੈ। ਸੋ ਸਾਡੀ ਜਾਣ ਪਹਿਚਾਣ ਵਿੱਚੋਂ ਹੀ ਹੁੰਦੇ ਨੇ। ਸੋ ਅਸੀਂ ਸੇਵਾ ਕਰਦੇ, ਉਹ ਮਜ਼ਾਕ ਉਡਾਉਂਦੇ ਨੇ। ਜੇਕਰ ਅਸੀਂ ਕੋਈ ਕੰਮ ਐਸਾ ਕਰਨ ਨੂੰ ਸੌਂਪ ਦਿੰਦੇ ਹਾਂ, ਕੋਈ ਪ੍ਰੋਗਰਾਮ ਰੱਖਿਆ ਹੋਇਆ, ਤਾਂ ਜਾਣ ਬੁੱਝ ਕੇ ਇਸੇ ਤਰ੍ਹਾਂ ਚਲਾਵਾਂ ਜਿਹਾ ਕੰਮ ਕਰਨਗੇ। ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਐਸੇ ਕੰਮ ਆਪ ਹੀ ਕਰੋ। ਸਮਾਂ ਜਿੰਨਾ ਤੁਸੀਂ ਮਾਲਕ ਨੂੰ ਦਓਗੇ, ਉਨਾ ਹੀ ਤੁਹਾਡੇ ਲਈ ਲਾਭਮੰਦ ਹੋਵੇਗਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਗੁਰਮੇਲ ਸਿੰਘ ਇਹਨਾਂ ਦਾ ਨਾਮ ਹੈ ਜੀ। ਇਹ ਲਿਖਦੇ ਨੇ ਕਿ ਦੀਦੀ ਜੀ, ਮੈਂ ਹਰ ਵੇਲੇ ਪੀਰਾਂ ਦਾ ਸਿਮਰਨ ਕਰਦਾ ਹਾਂ, ਕੰਮਕਾਰ 'ਤੇ ਜਾਂਦੇ ਆਉਂਦੇ ਵੀ, ਸੋ ਤੁਰੇ ਫਿਰਦੇ ਵੀ ਕਹਿੰਦੇ ਪੀਰਾਂ ਦਾ ਨਾਮ ਜਪਦਾ ਰਹਿੰਦਾ ਹਾਂ, ਸਿਮਰਨ ਵੀ ਕਰਦਾ ਹਾਂ, ਗੁਰੂ ਦਾ ਦਿੱਤਾ ਹੋਇਆ ਆ। ਅਤੇ ਨਾਲ ਕਹਿੰਦੇ ਕਿ ਉਬਾਸੀਆਂ ਬਹੁਤ ਜ਼ਿਆਦਾ ਆਉਂਦੀਆਂ ਹੈ ਜੀ। ਚੰਗੀ ਹੀ ਗੱਲ ਆ, ਸਿਮਰਨ ਕਰਦੇ ਸਮੇਂ ਉਬਾਸੀ ਆ ਰਹੀ ਆ। ਸੋ ਇਹ ਵੀ ਸੰਕੇਤ ਹਰ ਵੇਲੇ ਨਹੀਂ ਮਿਲਦਾ, ਕੋਈ ਵਿਰਲਾ ਸਮਾਂ ਹੀ ਐਸਾ ਹੁੰਦਾ ਜਦੋਂ ਸਾਨੂੰ ਇਹ ਸੰਕੇਤ ਮਿਲਦੇ ਹੈ। ਸੋ ਇਹਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ, ਕੋਈ ਐਸੀ ਗੱਲ ਨਹੀਂ। ਬਾਕੀ ਇੱਥੇ ਇਹ ਵੀ ਕਵਾਂਗੇ ਕਿ ਜਦੋਂ ਚੰਗਾ ਕੋਈ ਸੰਕੇਤ ਮਿਲਦਾ ਹੈ ਤਾਂ ਉਹਨਾਂ ਨੂੰ ਗੁਪਤ ਰੱਖਿਆ ਜਾਵੇ, ਉਨਾ ਹੀ ਵਧੀਆ ਹੈ ਜੀ।
ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਲਿਖਦੇ ਨੇ ਕਮੈਂਟ ਵਿੱਚ ਕਿ ਦੀਦੀ ਜੀ, ਕੱਲ੍ਹ ਇੱਕ ਸੁਪਨਾ ਆਇਆ, ਸੁਪਨੇ ਦੇ ਵਿੱਚ ਕਹਿੰਦੇ ਇੱਕ ਬੁਰੀ ਸ਼ਕਤੀ ਸਾਡੇ ਘਰ ਆ ਗਈ ਅਤੇ ਸਾਡੇ ਮੈਂਬਰਾਂ ਨੂੰ ਕਹਿੰਦੇ ਨੁਕਸਾਨ ਪਹੁੰਚਾਉਣ ਲੱਗੀ। ਤਾਂ ਕਹਿੰਦੇ ਕਿ ਤੁਸੀਂ ਸੁਪਨੇ ਵਿੱਚ ਸਾਨੂੰ ਕਿਹਾ ਕਿ ਘਬਰਾਉਣਾ ਨਹੀਂ, ਪੀਰ ਤੁਹਾਡੇ ਨਾਲ ਹੈ, ਉਹ ਤੁਹਾਡਾ ਸਾਥ ਨਹੀਂ ਛੱਡਣਗੇ, ਪੀਰਾਂ ਦਾ ਨਾਮ ਲਓ। ਸੋ ਦੇਖੋ ਜੀ, ਜਦੋਂ ਅਸੀਂ ਗਹਿਰਾਈ ਦੇ ਨਾਲ ਕਿਤੇ ਜੁੜਦੇ ਹਾਂ, ਸੋ ਮੰਨ ਲਓ ਹੁਣ ਤੁਸੀਂ ਸਾਨੂੰ ਦੇਖਿਆ ਨਹੀਂ, ਤੁਹਾਨੂੰ ਸਿਰਫ ਇੱਕ ਆਵਾਜ਼ ਸੁਣਾਈ ਦਿੱਤੀ, ਇੱਕ ਜ਼ਰੀਆ ਬਣਿਆ। ਇਸੇ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਗੁਰ ਧਾਰਨਾ ਜ਼ਰੂਰ ਕਰੋ। ਜਦੋਂ ਤੁਸੀਂ ਗੁਰ ਧਾਰਨਾ ਕਰੋਗੇ ਤਾਂ ਉੱਥੇ ਫਿਰ ਤੁਹਾਡਾ ਗੁਰੂ ਆਵੇਗਾ, ਉਹ ਆਵਾਜ਼ ਦੇਵੇ ਚਾਹੇ ਦਰਸ਼ਨ ਵਿੱਚ ਤੁਹਾਨੂੰ ਦੱਸ ਦੇਵੇ, ਉਹ ਵੱਖਰੀ ਗੱਲ ਹੈ, ਅਤੇ ਗੁਰੂ ਹੋਣਾ ਜ਼ਰੂਰੀ ਆ। ਹੁਣ ਜਿਵੇਂ ਕਿ ਤੁਸੀਂ ਵੀਡੀਓ ਨਾਲ ਜੁੜਦੇ ਹੋ, ਗੱਲਾਂ ਨੂੰ ਸੁਣਦੇ ਹੋ, ਸਮਝਦੇ ਹੋ, ਮਨ ਨੂੰ ਲੱਗਦੀਆਂ, ਤਾਂ ਫਿਰ ਜਦੋਂ ਐਸਾ ਮੁਸ਼ਕਲ ਸਮਾਂ ਆਉਂਦਾ ਆ, ਫਿਰ ਆਪਾਂ ਉੱਦਾਂ ਪਹਿਚਾਣ ਨਹੀਂ ਸਕਦੇ। ਹੁਣ ਕੋਈ ਹੋਰ ਇਨਸਾਨ ਆ ਕੇ ਤੁਹਾਨੂੰ ਕਵੇ, ਤੁਸੀਂ ਪਹਿਚਾਨੋਗੇ ਨਹੀਂ। ਹੁਣ ਤੁਹਾਨੂੰ ਇਹ ਹੈ ਕਿ ਇਸ ਚੈਨਲ ਨੂੰ ਅਸੀਂ ਸੁਣਦੇ ਹਾਂ, ਉਹ ਪੀਰਾਂ ਨੂੰ ਮੰਨਦੇ ਆ, ਪੀਰਾਂ ਬਾਰੇ ਗਿਆਨ ਦਿੰਦੇ ਆ, ਅਤੇ ਮਾਲਕ ਹੀ ਹੋ ਸਕਦਾ ਹੈ। ਸੋ ਬਿਲਕੁਲ ਇਹ ਵੀ ਗੱਲ ਸੱਚ ਆ ਕਿ ਕਿਸੇ ਦੇ ਨਾ ਕਿਸੇ ਦੇ ਰੂਪ ਵਿੱਚ, ਖਾਸ ਕਰਕੇ ਉੱਥੋਂ ਜ਼ਿਆਦਾ ਸੰਕੇਤ ਮਿਲ ਜਾਂਦੇ ਜਦੋਂ ਸਾਨੂੰ ਪਤਾ ਹੋਵੇ ਕਿ ਮੂਹਰਲੀ ਰੂਹ ਫੱਕਰ ਫਕੀਰ ਦੀ ਸੇਵਾ ਕਰਦੀ ਆ, ਉਹਨੂੰ ਗਿਆਨ ਹੈ, ਤਾਂ ਫਿਰ ਉੱਥੋਂ ਸਾਨੂੰ ਜ਼ਿਆਦਾ ਇਹ ਸੁਪਨਿਆਂ 'ਤੇ ਯਕੀਨ ਹੋ ਜਾਂਦਾ ਆ ਕਿ ਉਹ ਮਾਲਕ ਇਸੀ ਰੂਪ ਲੈ ਕੇ ਆ ਗਿਆ, ਆਵਾਜ਼ ਸਾਨੂੰ ਕਿਸੇ ਦੇ ਥਰੂ ਇਸ਼ਾਰਾ ਦੇ ਦਿੱਤਾ। ਸੋ ਬਾਕੀ ਗੁਰ ਧਾਰਨਾ ਹੋਣੀ ਜ਼ਰੂਰੀ ਆ, ਗੁਰੂ ਹੋਵੇਗਾ ਅਤੇ ਇਸੇ ਮੁਸ਼ਕਲ ਜਦੋਂ ਵੀ ਟਾਈਮ ਆਉਂਦਾ ਹੈ ਤਾਂ ਮੁਸ਼ਕਲ 'ਤੇ ਆ ਕੇ ਤੁਹਾਡਾ ਸਹਾਰਾ ਬਣੇਗਾ। ਬਾਕੀ ਇੱਥੇ ਤੁਹਾਨੂੰ ਇੱਕ ਵਾਰ ਵਚਨ ਦੇ ਦਿੱਤੇ ਗਏ ਆ ਕਿ ਪੀਰ ਤੁਹਾਡਾ ਕਦੇ ਸਾਥ ਨਹੀਂ ਛੱਡਣਗੇ, ਜਦੋਂ ਐਸੀ ਮੁਸ਼ਕਲ ਆਉਂਦੀ ਆ ਘਬਰਾਉਣਾ ਨਹੀਂ, ਉਹਨਾਂ ਦਾ ਨਾਮ ਲੈਣਾ ਆ। ਸੋ ਇਹ ਸੱਚਾਈ ਹੈ ਅਤੇ ਇਸ ਗੱਲ ਨੂੰ ਪੱਲੇ ਬੰਨ੍ਹ ਕੇ ਰੱਖਣਾ ਆ, ਯਕੀਨ ਰੱਖਣਾ ਆ ਇਸ ਗੱਲ 'ਤੇ ਕਿ ਜੇ ਅੱਜ ਉਹ ਸਾਡੇ ਨਾਲ ਖੜ੍ਹੇ ਨੇ ਤਾਂ ਕੱਲ੍ਹ ਨੂੰ ਕੀ, ਹਰ ਪਲ ਉਹ ਸਾਡੇ ਨਾਲ ਹੀ ਆ। ਮਾੜਾ ਸਮਾਂ ਆ ਨਹੀਂ ਸਕਦਾ, ਉਹ ਸਾਡਾ ਸਾਥ ਨਹੀਂ ਛੱਡਣਗੇ, ਉਹ ਸਾਡੀ ਸੇਵਾ ਤੋਂ ਖੁਸ਼ ਆ, ਕਿਉਂਕਿ ਖੁਸ਼ ਹੈ, ਐਸੇ ਸੰਕੇਤ ਫਿਰ ਹੀ ਮਿਲਦੇ ਨੇ ਜੀ।
ਸੋ ਹੁਣ ਇੱਥੇ ਵੀਡੀਓ ਕਾਫੀ ਲੰਬੀ ਹੋ ਚੁੱਕੀ ਹੈ ਜੀ। ਉਮੀਦ ਕਰਦੇ ਗੱਲ ਸਾਰੀ ਸਮਝ ਵਿੱਚ ਆਈ ਹੋਵੇਗੀ ਜੀ ਆਪ ਸਭ ਦੇ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ। ਉਸ ਤੋਂ ਪਹਿਲਾਂ ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਕਿਸੇ ਹੋਰ ਰੂਹ ਦਾ ਵੀ ਭਲਾ ਹੋ ਸਕੇ। ਐਸਾ ਚੰਗਾ ਕਰਮ ਭਲਾ ਜ਼ਰੂਰ ਕਰਦੇ ਰਹਿਣਾ, ਇਹੀ ਕਰਮ ਤਾਂ ਸਾਨੂੰ ਅੱਗੇ ਤੱਕ ਪਹੁੰਚਾਉਂਦੇ ਨੇ। ਸੋ ਹੁਣ ਆਪਾਂ ਇੱਥੇ ਗੱਲ ਕਰਾਂਗੇ ਮੇਨ ਵਿਸ਼ੇ ਦੀ, ਤੇ ਪਹਿਲਾਂ ਇੱਕ ਵਾਰ ਫਿਰ ਕਹਿ ਦਈਏ ਕਿ ਜੇਕਰ ਤੁਹਾਨੂੰ ਕਿਸੇ ਹੋਰ ਭਾਸ਼ਾ ਵਿੱਚ ਸਾਡੀ ਕੋਈ ਵੀ ਵੀਡੀਓ ਆ ਰਹੀ ਆ, ਸੁਣਾਈ ਦਿੰਦੀ ਆ ਆਵਾਜ਼, ਤਾਂ ਤੁਹਾਨੂੰ ਖੁਦ ਨੂੰ ਹੀ ਉਹ ਆਵਾਜ਼ ਸਹੀ ਕਰਨੀ ਪਵੇਗੀ। ਖੁਦ ਨੂੰ ਨਹੀਂ ਪਤਾ ਚੱਲਦਾ ਤਾਂ ਕਿਸੇ ਬੱਚੇ ਤੋਂ ਕਰਵਾ ਲਓ, ਅੱਜ ਕੱਲ੍ਹ ਬੱਚਿਆਂ ਨੂੰ ਬਹੁਤ ਨੌਲੇਜ ਹੁੰਦੀ ਆ। ਸੋ ਬਾਕੀ ਆਪਾਂ ਇੱਥੇ ਸ਼ਾਰਟ ਵੀਡੀਓ ਵੀ ਬਣਾ ਕੇ ਪਾਈ ਹੋਈ ਹੈ, ਜਿਵੇਂ ਜਿਵੇਂ ਉਹਦੇ 'ਤੇ ਆਪਸ਼ਨ ਦੱਬੀ ਜਾਂਦੇ ਆ ਤੇ ਉਵੇਂ ਤੁਸੀਂ ਕਰੋਗੇ ਤੇ ਆਵਾਜ਼ ਫਿਰ ਪੰਜਾਬੀ ਵਿੱਚ ਆਉਣ ਲੱਗ ਪਵੇਗੀ ਜੀ।
ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਦੀ ਗੱਲ ਕਰਦੇ ਹਾਂ। ਸੋ ਅੱਜ ਦਾ ਵਿਸ਼ਾ ਜਿਵੇਂ ਕਿ ਆਪਾਂ ਗੱਲ ਕੀਤੀ ਆ ਕਿ ਤੁਸੀਂ ਇਹ ਤਿੰਨਾਂ ਦੇਵਤਿਆਂ ਦਾ ਨਾਮ ਜ਼ਰੂਰ ਲੈਣਾ ਹੈ। ਸੋ ਇੱਕ ਦਾ ਤਾਂ ਚਲੋ ਲੈਂਦੇ ਹੀ ਹੋ, ਦੋ ਦੇਵਤਿਆਂ ਦਾ ਹੋਰ ਨਾਮ ਲੈਣਾ ਜ਼ਰੂਰੀ ਹੈ, ਜਿਹਦੇ ਨਾਲ ਅਸੀਂ ਆਪਣੀ ਸੇਵਾ ਨੂੰ ਕਬੂਲ ਕਰਾ ਸਕਦੇ ਹਾਂ, ਜਿੱਥੇ ਕੋਈ ਰੁਕਾਵਟ ਆ ਰਹੀ ਉਹ ਰੁਕਾਵਟ ਦੂਰ ਹੋ ਜਾਵੇਗੀ।
ਸੋ ਪਹਿਲਾਂ ਤਾਂ ਜੋ ਨਾਮ ਲੈਣਾ ਹੈ ਉਹ ਆਪਾਂ ਉਹਨਾਂ ਦਾ ਹੀ ਲੈਣਾ ਆ ਜੋ ਸਾਡੇ ਕੁੱਲ ਵਿੱਚ ਆ, ਜਾਣੀ ਕੁੱਲ ਦੇਵਤਾ, ਮਤਲਬ ਕਿ ਸਾਡੇ ਬਜ਼ੁਰਗ ਜਿਨ੍ਹਾਂ ਦੀ ਸੇਵਾ ਕਰ ਗਏ ਆ। ਜਾਣੀ ਕਿ ਜੇ ਤੁਸੀਂ ਪੀਰਾਂ ਦੀ ਸੇਵਾ ਕਰ ਰਹੇ ਹੋ, ਕਿਸੇ ਦੇਵੀ ਦੇਵਤੇ ਦੀ ਸੇਵਾ ਕਰਦੇ ਹੋ, ਸੋ ਉਹ ਤੁਹਾਡੀ ਕੁੱਲ ਵਿੱਚ ਆ, ਕਿਉਂਕਿ ਤੁਹਾਨੂੰ ਹੁਣ ਪਤਾ ਆ ਕਿ ਸਾਡੇ ਬਜ਼ੁਰਗ ਇਹਨਾਂ ਨੂੰ ਮੰਨ ਗਏ ਅਤੇ ਅਸੀਂ ਵੀ ਮੰਨਣਾ, ਅਤੇ ਤੁਸੀਂ ਹੁਣ ਮੰਨ ਵੀ ਰਹੇ ਆ, ਮੰਨਦੇ ਮੰਨਦੇ ਵੀ ਸੇਵਾ ਸਫਲ ਨਹੀਂ ਹੋ ਰਹੀ, ਕਬੂਲ ਨਹੀਂ ਹੋ ਰਹੀ, ਅਤੇ ਰੁਕਾਵਟ ਕਿੱਥੇ ਆ ਰਹੀ ਆ। ਸੋ ਇਹ ਗੱਲਾਂ ਨੂੰ ਸਮਝਣਾ ਜ਼ਰੂਰੀ ਹੁੰਦਾ ਹੈ ਜੀ। ਸੋ ਜਦੋਂ ਸਾਨੂੰ ਪੂਰੀ ਗੱਲ ਦਾ ਪਤਾ ਚੱਲ ਜਾਂਦਾ ਹੈ ਤਾਂ ਫਿਰ ਅਸੀਂ ਕੰਮ, ਹੁਣ ਜਿਵੇਂ ਕੋਈ ਕੰਮ ਸਿੱਖਦੇ ਹਾਂ ਅਤੇ ਕੰਮ ਦੀ ਪੂਰੀ ਨੌਲੇਜ ਨਹੀਂ ਹੋਵੇਗੀ ਤਾਂ ਉਹ ਕੰਮ ਧੁਰ ਨਹੀਂ ਚੜ੍ਹਦਾ। ਸੋ ਕਈ ਵਾਰ ਕਈ ਕੰਮ ਦੇ ਵਿੱਚ ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਅਤੇ ਉਹ ਛੋਟੀਆਂ ਚੀਜ਼ਾਂ ਨਾ ਵਰਤੀਆਂ ਜਾਣ ਤਾਂ ਉਹ ਚੀਜ਼ ਪੂਰੀ ਤਰ੍ਹਾਂ ਤਿਆਰ ਨਹੀਂ ਹੋਵੇਗੀ। ਇਸੇ ਤਰ੍ਹਾਂ ਹਰ ਇੱਕ ਗੱਲ ਦੇ ਵਿੱਚ ਗੱਲ ਨੂੰ ਸਮਝਣਾ ਜ਼ਰੂਰੀ ਆ ਅਤੇ ਉਹਦੇ ਬਾਰੇ ਪਤਾ ਹੋਣਾ ਜ਼ਰੂਰੀ ਹੈ। ਸੋ ਹੁਣ ਗੱਲ ਕਰੀਏ ਕਿ ਆਪਾਂ ਜੋ ਕੁੱਲ ਦੇ ਵਿੱਚ ਆ ਉਹਨਾਂ ਦੀ ਸੇਵਾ ਕਰ ਰਹੇ ਹਾਂ, ਅਤੇ ਹੁਣ ਦੂਸਰਾ ਆਪਾਂ ਨੂੰ ਨਾਮ ਕਿਹੜਾ ਲੈਣਾ ਜ਼ਰੂਰੀ ਆ, ਉਹ ਹੈ ਸਾਡੇ ਉਹ ਬਜ਼ੁਰਗ, ਪਿੱਤਰ। ਕਈ ਪਿੱਤਰ ਕਹਿ ਕੇ ਬੁਲਾਉਂਦੇ ਨੇ, ਕਈ ਬਜ਼ੁਰਗ ਕਹਿੰਦੇ ਨੇ, ਕਈ ਜਠੇਰੇ ਬੜੇ ਵਡੇਰੇ ਕਹਿੰਦੇ ਨੇ। ਸੋ ਉਹਨਾਂ ਦਾ ਨਾਮ ਲੈਣਾ ਇਸ ਲਈ ਜ਼ਰੂਰੀ ਹੈ ਕਿਉਂਕਿ ਉਹਨਾਂ ਨੇ ਉਹਨਾਂ ਦੀ ਸੇਵਾ ਕੀਤੀ ਜਿਨ੍ਹਾਂ ਨੂੰ ਅਸੀਂ ਅੱਜ ਪੂਜ ਰਹੇ ਹਾਂ। ਸੋ ਉਹਨਾਂ ਦਾ ਸਤਿਕਾਰ ਕਰਨਾ ਵੀ ਬਣਦਾ ਆ, ਕਿਉਂਕਿ ਸ਼ੁਰੂਆਤ ਉੱਥੋਂ ਹੋਈ ਆ, ਮੁੱਢ ਤੋਂ ਹੋਈ ਆ, ਸਾਡੇ ਬਜ਼ੁਰਗ ਕਰਦੇ ਗਏ ਆ ਅਤੇ ਹੁਣ ਉਹ ਚੀਜ਼ ਨੂੰ ਅਸੀਂ ਫੜਿਆ ਹੋਇਆ ਆ। ਪਰ ਜਿਹੜੇ ਸੇਵਾ ਕਰਦੇ ਸੀ, ਜਿਨ੍ਹਾਂ ਨੇ ਸ਼ੁਰੂਆਤ ਕੀਤੀ, ਅਤੇ ਉਹਨਾਂ ਨੂੰ ਅਸੀਂ ਭੁਲਾ ਦਿੰਦੇ ਹਾਂ। ਅਤੇ ਉੱਥੇ ਕੀ ਕਰਨਾ ਹੈ ਕਿ ਬਜ਼ੁਰਗਾਂ ਦਾ ਨਾਮ ਲੈ ਕੇ ਇਕੱਲੇ ਇਕੱਲੇ, ਇਹ ਨਹੀਂ ਹੈ ਕਿ ਹੁਣ ਮੰਨ ਲਓ ਕਿ ਤੁਹਾਡੇ ਸੱਸ ਸਹੁਰਾ ਆ, ਉਹ ਦੁਨੀਆ 'ਤੇ ਨਹੀਂ ਰਹੇ ਅਤੇ ਤੁਸੀਂ ਉਹਨਾਂ ਦਾ ਨਾਮ ਲਵੋ, ਨਾਮ ਨਹੀਂ ਲੈਣਾ ਬਿਲਕੁਲ ਵੀ ਨਹੀਂ। ਸਿਰਫ ਜਾਂ ਪਿੱਤਰ ਕਹਿ ਕੇ ਬੁਲਾਓ, ਜਾਂ ਜਠੇਰੇ ਬੜੇ ਵਡੇਰੇ ਕਹਿ ਕੇ ਬੁਲਾਓ, ਜਾਂ ਬਜ਼ੁਰਗ ਕਹਿ ਕੇ। ਸੋ ਉਹਨਾਂ ਨੂੰ ਯਾਦ ਕਰਨਾ ਆ ਅਤੇ ਉਹਨਾਂ ਅੱਗੇ ਅਰਦਾਸ ਬੇਨਤੀ ਕਰਨੀ ਆ, ਜੋ ਵੀ ਪ੍ਰੋਬਲਮ ਆ, ਜੋ ਵੀ ਪਰੇਸ਼ਾਨੀ ਆ, ਸੋ ਉਹਨਾਂ ਬਜ਼ੁਰਗਾਂ ਨੂੰ ਯਾਦ ਕਰਨਾ ਹੈ। ਸੋ ਆਪਾਂ ਜਿਵੇਂ ਦੱਸੇ ਦਿੱਤਾ, ਜਿਵੇਂ ਵੀ ਤੁਸੀਂ ਉਹਨਾਂ ਨੂੰ ਪੁਕਾਰਦੇ ਹੋ ਉਵੇਂ ਪੁਕਾਰਨਾ ਹੈ, ਪਰ ਮੈਂਬਰਾਂ ਦਾ ਨਾਮ ਨਹੀਂ ਲੈਣਾ ਕਿ ਇਹ ਦੁਨੀਆ ਤੋਂ ਚਲੇ ਗਏ ਅਤੇ ਉਹਨਾਂ ਦਾ ਨਗਮਾ ਨਾਮ ਲੈ ਕੇ ਪਾਉਣਾ, ਇਸ ਤਰ੍ਹਾਂ ਨਹੀਂ ਕਰਨੀ। ਸੋ ਜਦੋਂ ਤੁਸੀਂ ਸਿਰਫ ਬਜ਼ੁਰਗ ਜਾਂ ਪਿੱਤਰ ਜਾਂ ਜਠੇਰੇ ਕਹਿੰਦੇ ਹੋ, ਉਹਦੇ ਵਿੱਚ ਫਿਰ ਸਾਰੇ ਬਜ਼ੁਰਗ ਆ ਜਾਂਦੇ ਨੇ। ਸੋ ਇਸ ਕਰਕੇ ਇਸ ਢੰਗ ਦੇ ਨਾਲ ਉਹਨਾਂ ਨੂੰ ਯਾਦ ਕਰਨਾ ਅਤੇ ਫਿਰ ਪੀਰਾਂ ਦੀ ਸੇਵਾ ਕੀਤੀ ਤੁਹਾਡੀ ਕਬੂਲ ਹੋਵੇਗੀ। ਅਤੇ ਇੱਕ ਰੁਕਾਵਟ ਹੋਰ ਆ ਜਾਂਦੀ ਹੈ, ਉਹ ਹੈ ਕਿ ਹੁਣ ਤੁਹਾਡਾ ਜੋ ਨਾਮ ਹੈ ਉਹ ਕਈਆਂ ਦੀ ਜਨਮ ਤਰੀਕ ਦੇ ਹਿਸਾਬ ਨਾਲ ਹੁੰਦਾ ਆ ਕਿ ਰਾਸ਼ੀ ਪਤਾ ਹੈ ਕਿ ਸਾਡੀ ਰਾਸ਼ੀ ਕਿਹੜੀ ਆ। ਅਤੇ ਹੁਣ ਜੇਕਰ ਰਾਸ਼ੀ ਦਾ ਨਹੀਂ ਪਤਾ, ਜਾਣੀ ਜਨਮ ਤਰੀਕ ਕਈਆਂ ਦੀ ਪੂਰੀ ਸਹੀ ਨਹੀਂ ਹੁੰਦੀ ਜੇ ਪਹਿਲੇ ਸਮਿਆਂ ਦੀ ਗੱਲ ਕਰੀਏ ਤਾਂ, ਅਤੇ ਨਾਮ ਦੇ ਹਿਸਾਬ ਦੇ ਨਾਲ ਰਾਸ਼ੀ ਦਾ ਪਤਾ ਲਗਾ ਸਕਦੇ ਹੋ, ਅਕਸ਼ਰ ਦੇ ਹਿਸਾਬ ਦੇ ਨਾਲ ਕਿਤੇ ਪੰਡਤ ਤੋਂ ਪੁੱਛ ਲਓ। ਸੋ ਜੋ ਤੁਹਾਡੀ ਰਾਸ਼ੀ ਬਣਦੀ ਆ ਅਤੇ ਰਾਸ਼ੀ ਦੇ ਹਿਸਾਬ ਨਾਲ ਸਾਡੇ ਇੱਕ ਇਸ਼ਟ ਦੇਵਤਾ ਹੁੰਦੇ ਆ। ਸੋ ਜਿਵੇਂ ਇੱਕ ਕਈ ਕਹਿ ਦਿੰਦੇ ਨੇ ਤੁਹਾਨੂੰ ਆਹ ਗ੍ਰਹਿ ਹੈ, ਸੋ ਸ਼ੁੱਕਰ ਗ੍ਰਹਿ ਚੱਲਦਾ, ਸ਼ਨੀ ਗ੍ਰਹਿ ਚੱਲਦਾ, ਮੰਗਲ ਗ੍ਰਹਿ, ਕਈ ਗ੍ਰਹਿ ਕਹਿ ਕੇ ਮਾਨਤਾ ਕਰਦੇ ਨੇ ਅਤੇ ਕਈ ਇਸ਼ਟ ਦੇਵ ਕਹਿ ਕੇ ਮੰਨਦੇ ਨੇ ਕਿ ਉਹ ਸਾਡਾ ਦੇਵਤਾ ਹੈ, ਸੋ ਉਹ ਸਾਨੂੰ ਲੱਗਦਾ ਆ। ਅਤੇ ਜਦੋਂ ਅਸੀਂ ਆਪਣੇ ਦੇਵਤੇ ਦਾ ਵੀ ਨਿਗਮਾ ਵਿੱਚ ਪਾਉਂਦੇ ਹਾਂ, ਉੱਥੇ ਉਹਦੇ ਲਈ ਕੋਈ ਚਿਰਾਗ ਕਰਨ ਦੀ ਜ਼ਰੂਰਤ ਨਹੀਂ ਹੈ, ਕੋਈ ਅਲੱਗ ਤੋਂ ਸੇਵਾ ਕਰਨ ਦੀ ਜ਼ਰੂਰਤ ਨਹੀਂ ਹੈ, ਸਿਰਫ ਨਾਮ ਹੀ ਲੈਣਾ ਆ। ਜਿਵੇਂ ਕਿ ਹੁਣ ਮੰਨ ਲਓ
ਤੁਹਾਡੀ ਰਾਸ਼ੀ ਦੇ ਹਿਸਾਬ ਨਾਲ ਤੁਹਾਨੂੰ ਮੰਗਲ ਦਿਨ ਲੱਗਦਾ ਹੈ, ਦਿਨ ਵੀ ਹੁੰਦੇ, ਦਿਨਾਂ ਦੇ ਹਿਸਾਬ ਨਾਲ ਵੀ ਤੁਸੀਂ ਪਤਾ ਕਰ ਸਕਦੇ। ਬਾਕੀ ਉਹ ਰਾਸ਼ੀ ਵਾਲੇ ਨੇ ਆਪ ਹੀ ਦੱਸ ਦੇਣਾ ਹੈ, ਜਿੱਥੋਂ ਤੁਸੀਂ ਰਾਸ਼ੀ ਪਤਾ ਕਰੋਗੇ ਕਿ ਤੁਹਾਡੀ ਰਾਸ਼ੀ ਕੀ, ਉਹਦੇ ਹਿਸਾਬ ਨਾਲ ਇਸ਼ਟ ਦੇਵ ਕੌਣ ਹੈ ਤੁਹਾਡੇ। ਸੋ ਮੰਗਲ ਦੇਵਤਾ ਤੁਹਾਡੇ ਨਾਲ ਚੱਲਦੇ ਆ ਤਾਂ ਸਿਰਫ ਉੱਥੇ ਮੰਗਲ ਦੇਵਤਾ ਦਾ ਨਾਮ ਲੈਣਾ ਆ। 2, 4, 5 ਵਾਰ ਲੈ ਲਓ, ਤੁਹਾਡੀ ਮਰਜ਼ੀ ਆ, ਸਵੇਰੇ ਸ਼ਾਮ। ਸੋ ਅਤੇ ਜੋ ਕਰਮ ਕਰਨਾ ਬਣਦਾ ਆ ਉਹ ਕਿਤੇ ਸਾਲ 'ਚ ਇੱਕ ਦੋ ਵਾਰ ਜ਼ਰੂਰ ਕਰ ਦਿਆ ਕਰੋ, ਹੋਰ ਇੱਥੇ ਕੁਛ ਜ਼ਿਆਦਾ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਜੇ ਕਈਆਂ ਨੂੰ ਸੋਮਵਾਰ ਦਿਨ ਲੱਗਦਾ, ਕਈਆਂ ਨੂੰ ਬੁੱਧਵਾਰ ਲੱਗਦਾ, ਵੀਰ, ਸ਼ੁੱਕਰ, ਸ਼ਨੀ, ਐਤ, ਸੋ ਇਸ ਹਿਸਾਬ ਨਾਲ ਇਹ ਦਿਨ ਹੁੰਦੇ ਨੇ। ਸੋ ਰਾਸ਼ੀ ਦੇ ਹਿਸਾਬ ਨਾਲ ਅਤੇ ਇੱਥੇ ਤੁਸੀਂ ਇਹ ਤਿੰਨਾਂ ਚੀਜ਼ਾਂ ਦੀ ਇੱਕ ਵਾਰ ਵਿਸ਼ਵਾਸ ਰੱਖ ਕੇ ਮਾਨਤਾ ਕਰਕੇ ਦੇਖੋ ਅਤੇ ਫਿਰ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਨਜ਼ਰ ਆਵੇਗਾ। ਫਿਰ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਕੁਝ ਸਮਾਂ ਲਗਾਤਾਰ ਤੁਸੀਂ ਇਹ ਕਰਮ ਕਰਕੇ ਦੇਖੋ, ਤੁਹਾਨੂੰ ਲਾਭ ਮਿਲੇਗਾ। ਵੈਸੇ ਇਹ ਕਰਮ ਐਵੇਂ ਨਹੀਂ ਬਣੇ, ਕਰਮਾਂ ਦਾ ਕੋਈ ਨਾ ਕੋਈ ਮਤਲਬ ਹੈ, ਇਸੇ ਲਈ ਬਣੇ ਜਾਂਦੇ ਨੇ। ਸੋ ਇਸ ਤਰੀਕੇ ਦੇ ਨਾਲ ਸੇਵਾ ਕਰਕੇ ਦੇਖੋ, ਤੁਹਾਨੂੰ ਫਰਕ ਲਾਭ ਜ਼ਰੂਰ ਮਿਲੇਗਾ ਜੀ।
ਸੋ ਪਹਿਲਾਂ ਅਸੀਂ ਜੋ ਸਾਡੇ ਕੁੱਲ ਵਿੱਚ ਆ ਉਹਨਾਂ ਦਾ ਨਾਮ ਤਾਂ ਅਸੀਂ ਲੈਂਦੇ ਹਾਂ, ਉਹਨਾਂ ਦੀ ਮਾਨਤਾ ਕਰਦੇ ਹਾਂ, ਅਤੇ ਉੱਥੇ ਬਜ਼ੁਰਗਾਂ ਦਾ ਨਿਗਮਾ ਪਾਉਣਾ, ਬਜ਼ੁਰਗਾਂ ਦਾ ਨਿਗਮਾ ਪਾਉਂਦੇ ਹੋ ਅਤੇ ਆਪਣੇ ਜੋ ਵੀ ਤੁਹਾਨੂੰ ਕਈ ਗ੍ਰਹਿ, ਹੁਣ ਆਪਾਂ ਪਹਿਲਾਂ ਗੱਲ ਤਾਂ ਕਰ ਹੀ ਚੁੱਕੇ ਹਾਂ, ਇਸ਼ਟ ਦੇਵ ਲਾ ਲਓ, ਜਿਹੜਾ ਦੇਵਤਾ ਤੁਹਾਨੂੰ ਲੱਗਦਾ ਹੈ ਉਹਦਾ ਨਾਮ ਲੈਣਾ ਆ। ਸੋ ਉਹਦੇ ਲਈ ਕੁਛ ਅਲੱਗ ਜੋਤ ਜਾਂ ਕੁਛ ਵੀ ਕਰਨ ਦੀ ਜ਼ਰੂਰਤ ਨਹੀਂ, ਸਿਰਫ ਉਹਨਾਂ ਦਾ ਨਾਮ ਲੈਣਾ ਆ। ਸੋ ਛੋਟਾ ਜਿਹਾ ਕੋਈ ਨਾ ਕੋਈ ਮੰਤਰ ਹੋਵੇਗਾ। ਸੋ ਜਿਵੇਂ ਕਿ ਮੰਨ ਲਓ ਹੁਣ ਸ਼ੁੱਕਰ ਦੇਵ ਲੱਗ ਰਿਹਾ ਆ ਸਾਨੂੰ, ਅਤੇ ਸ਼ੁੱਕਰ ਦੇਵ ਦਾ ਅਸੀਂ ਨਾਮ ਲੈਂਦੇ ਹਾਂ, ਓਮ ਸ਼ੁੱਕਰ ਦੇਵਾ ਨਮਾ। ਸੋ ਇਸ ਤਰ੍ਹਾਂ ਨਾਲ ਕੁਛ ਤੁਹਾਨੂੰ ਉਹ ਰਾਸ਼ੀ ਜਿੱਥੋਂ ਵੀ ਤੁਸੀਂ ਪਤਾ ਕਰੋਗੇ, ਪੰਡਤ ਤੁਹਾਨੂੰ ਦੱਸ ਦੇਵੇਗਾ ਕਿ ਇਸ ਤਰੀਕੇ ਦੇ ਨਾਲ ਤੁਸੀਂ ਨਾਮ ਲਿਆ ਕਰੋ, ਤੁਹਾਨੂੰ ਆਹ ਦੇਵਤਾ ਲੱਗਦਾ ਹੈ, ਅਤੇ ਬਸ ਸਿਰਫ ਇੰਨਾ ਕੁ ਕਰਮ ਕਰਨ ਦੀ ਜ਼ਰੂਰਤ ਆ। ਕਰਮ ਕਰਕੇ ਦੇਖੋ ਅਤੇ ਫਿਰ ਸਾਨੂੰ ਜ਼ਰੂਰ ਦੱਸਣਾ। ਮਹੀਨਾ ਇੱਕ ਕਰ ਲਓ ਲਗਾਤਾਰ, ਸਵਾ ਮਹੀਨਾ ਕਰ ਲਓ, ਜਿੰਨਾ ਚਿਰ ਮਨ ਹੈ ਵਿਸ਼ਵਾਸ ਰੱਖ ਕੇ, ਇਹ ਤੁਹਾਡੇ ਮਨ ਦੀ ਧਾਰਨਾ ਕਿ ਅਸੀਂ ਇੰਨੇ ਚਿਰ 'ਚ ਆਹ ਰਿਜ਼ਲਟ ਦੇਖਣਾ ਚਾਹੁੰਦੇ ਹਾਂ, ਪਰਖਣਾ ਚਾਹੁੰਦੇ ਹਾਂ, ਅਤੇ ਤੁਹਾਨੂੰ ਉੱਥੇ ਕੁਝ ਨਾ ਕੁਝ ਸੰਕੇਤ ਜ਼ਰੂਰ ਮਿਲਣਗੇ। ਤਾਂ ਫਿਰ ਕੀਤੇ ਕਰਮ ਦਾ ਫਲ ਤਾਂ ਜ਼ਰੂਰ ਮਿਲਦਾ ਹੈ ਜੀ, ਵਿਅਰਥਾ ਨਹੀਂ ਜਾਂਦਾ। ਸੋ ਹੁਣ ਉਮੀਦ ਕਰਦੇ ਹਾਂ ਵੀਡੀਓ ਸਮਝ ਆਈ ਹੋਵੇਗੀ ਜੀ। ਵੱਧ ਤੋਂ ਵੱਧ ਸ਼ੇਅਰ ਪਲੀਜ਼ ਜ਼ਰੂਰ ਕਰ ਦਿਓ। ਅਤੇ ਹੁਣ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।